ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੜਾ ਯਕੀਨ ਹੈ, ਮਹਾਰਾਜ 'ਚ ਬੜਾ ਯਕੀਨ ਹੈ, ਤੇ ਮੈਂ ਕਹਿੰਦੀ ਆ ਉਹਦਾ ਇੰਨਾ ਮੈਂ ਸ਼ੁਕਰਾਨਾ ਕਰਦੀ ਆ ਵੀ ਚੌਵੀ ਘੰਟੇ ਨਹੀਂ ਪੈਣ ਦਿੱਤੇ।
ਮਨਿੰਦਰਜੀਤ ਸਿੱਧੂ ਮੁਰਦਾਬਾਦ, ਮੁਰਦਾਬਾਦ। ਮਨਿੰਦਰਜੀਤ ਸਿੱਧੂ ਮੁਰਦਾਬਾਦ, ਮੁਰਦਾਬਾਦ।
ਤਾਂ ਜੈਤੋ ਦਾ ਰਵੀਸ਼ ਕੁਮਾਰ ਬਣਿਆ ਫਿਰਦਾ ਹੈ, ਅੱਜ ਕਿੱਥੇ ਹੈ?
ਸਾਰਾ ਟੋਲਾ ਮੁਰਦਾਬਾਦ।
ਚੁੱਪ ਕਰਕੇ ਸੱਚ ਦਾ ਸਾਥ ਦੇਣਾ ਹੈ। ਜੇ ਤੇਰਾ ਐਸ ਦਰਗਾਹ 'ਚ ਲੇਖਾ ਜੋਖਾ ਨਾ ਹੋਇਆ ਨਾ, ਤੇ ਤਾਂ ਹੋਊਗਾ। ਮੈਂ ਆਂਹਦੀ ਹੁੰਦੀ ਸੀ, ਨਹੀਂ ਡੈਡੀ, ਹੁਣ ਨਰਕ ਸੁਰਗ ਇੱਥੇ ਹੀ ਹੈ। ਮੈਂ ਇਹ ਗੱਲ ਤੇ ਬੜਾ ਯਕੀਨ ਰੱਖਦੀ ਸੀ। ਤੇ ਜਿੰਨੇ ਵੀ ਮੇਰੇ ਨਾਲ ਅ, ਮਾੜੀ ਕਰਦੇ ਆ ਜਾਂ ਵਧੀਕੀ ਕਰਦੇ ਆ, ਉਹਨਾਂ ਦਾ ਕੀ ਹੁੰਦਾ ਕਿ ਉਹ ਅੱਜ ਵਧੀਕੀ ਕਰਦੇ ਆ, ਮਹੀਨਾ ਨਹੀਂ ਪੈਂਦਾ, ਦਸ ਦਿਨ ਨਹੀਂ ਪੈਂਦੇ, ਉਹਨਾਂ ਦਾ ਚਿਹਰਾ ਨੰਗਾ ਹੋ ਜਾਂਦਾ ਹੈ। ਪਰ ਮੇਰੇ ਮਾਲਕ ਦੀ, ਮੈਂ ਕਹਿੰਦੀ ਆ, ਮੈਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੜਾ ਯਕੀਨ ਹੈ, ਮਹਾਰਾਜ 'ਚ ਬੜਾ ਯਕੀਨ ਹੈ, ਤੇ ਮੈਂ ਕਹਿੰਦੀ ਆ ਉਹਦਾ ਇੰਨਾ ਮੈਂ ਸ਼ੁਕਰਾਨਾ ਕਰਦੀ ਆ ਵੀ ਚੌਵੀ ਘੰਟੇ ਨਹੀਂ ਪੈਣ ਦਿੱਤੇ, ਚੌਵੀ ਘੰਟੇ ਨਹੀਂ ਪੈਣ ਦਿੱਤੇ। ਮੈਂ ਕਹਿੰਦੀ ਆ ਜਿਹੜਾ ਜੈਤੋ ਦਾ ਰਵੀਸ਼ ਕੁਮਾਰ ਬਣਿਆ ਫਿਰਦਾ ਹੈ, ਅੱਜ ਕਿੱਥੇ ਹੈ? ਮੈਂ ਉਹਨੂੰ ਸੱਦਦੀ ਆ, ਸਾਰੇ ਬੰਦੇ ਉਹਨੂੰ ਵਾਈਟ ਬਾਈਟ ਦਿਓ ਭਾਈ, ਸਾਰਿਆਂ ਦਾ ਅਧਿਕਾਰ ਹੈ, ਉਹਨੂੰ ਅਧਿਕਾਰ ਹੈ ਕਿ ਉਹ ਸਵਾਲ ਪੁੱਛੇ, ਕਿਉਂਕਿ ਉਹਦੇ ਹੱਥ ਦੇ ਵਿੱਚ ਜਿਹੜੀ ਸਾਡੀ ਕਿਰਤ, ਜਿਹੜਾ ਸਾਡਾ ਮਾਈਕ ਹੈ, ਉਹ ਬਹੁਤ ਸਤਿਕਾਰਯੋਗ ਹੈ, ਲੋਕਾਂ ਦੀ ਗੱਲ ਰੱਖਣ ਵਾਸਤੇ ਹੈ, ਤੇ ਕੋਈ ਵੀ ਬੰਦਾ ਉਹਨੂੰ ਬੇਇੱਜ਼ਤ ਕਰਕੇ ਨਹੀਂ ਤੋਰੂਗਾ। ਸਾਰੇ ਬੰਦੇ ਉਹਦੀ ਗੱਲ ਦਾ ਜਵਾਬ ਦੇਣਗੇ। ਮੈਂ ਉਹਨੂੰ ਚੈਲੰਜ ਕਰਦੀ ਹਾਂ ਇੱਥੋਂ ਕਿ ਆ ਆ ਕੇ ਗੱਲ ਕਰ ਇਹਨਾਂ ਲੋਕਾਂ ਨਾਲ। ਆਹ ਉਹ ਬੀਬੀ ਆ ਜਿਹੜੀ ਦਾ ਟਰੈਕਟਰ ਤੁਸੀਂ ਠੱਗੀ ਨਾਲ ਵਿਕਾਇਆ, ਆਹ ਉਹ ਬੀਬੀ ਆ, ਆਹ ਉਹਦੀ ਮਾਂ ਹੈ ਜਿਹੜੀ ਕੱਲ ਤੁਹਾਨੂੰ ਕੀਰਨੇ ਪਾਉਂਦੀ ਸੀ, ਜਿਹੜੀ ਰੋ ਰੋ ਕੇ ਆਪਦੇ ਇਹਨਾਂ ਦੇ ਪੁੱਤ ਦੁਬਾਰਾ ਇਹਨਾਂ ਦਾ ਦੁੱਖ ਤੁਸੀਂ ਨਾ ਦੁਬਾਰ ਤੋਂ ਮਾਰੇ ਆ ਇਹਨਾਂ ਦੇ ਪੁੱਤ, ਜਦੋਂ ਉਹਨਾਂ ਦਾ ਪੁੱਤ ਦਾ ਖਰੀਦਿਆ ਟਰੈਕਟਰ ਤੁਸੀਂ ਠੱਗੀ ਨਾਲ ਵੇਚਤਾ, ਪੰਜੀ ਇਹਨਾਂ ਦੇ ਹੱਥ ਨਹੀਂ ਫੜਾਈ। ਤਾਂ ਮੈਂ ਕਿਸੇ ਵੀ ਇੱਥੇ ਇੰਨੇ ਬੰਦੇ ਖੜੇ ਆ, ਮੈਨੂੰ ਨਹੀਂ ਪਤਾ ਕਿਹੜੀ ਕਿਹੜੀ ਜਥੇਬੰਦੀ ਆਈ ਹੈ, ਨਾ ਮੈਂ ਕਿਸੇ ਨੂੰ ਸੱਦਿਆ, ਤੇ ਮੈਂ ਸਾਰਿਆਂ ਨੂੰ ਇੱਕ ਸਵਾਲ ਕਰਦੀ ਆ, ਗੱਜ ਕੇ ਉਹਦਾ ਜਵਾਬ ਦਿਓ। ਕੱਲ ਮੇਰਾ ਵਿਰੋਧ ਹੋਇਆ ਸੀ, ਕਹਿੰਦੇ ਇਹ ਕਿਸਾਨ ਤੇ ਮਜ਼ਦੂਰ ਵਿਰੋਧੀ ਪੱਤਰਕਾਰ ਹੈ। ਤੁਸੀਂ ਸਾਰੇ ਮਜ਼ਦੂਰ ਤੇ ਕਿਸਾਨ ਕਿੱਤੇ ਨਾਲ ਜੁੜੇ ਲੋਕ ਹੋ ਸੱਤਰ ਪਰਸੈਂਟ। ਤੁਸੀਂ ਦੱਸੋ ਕਿ ਤੁਹਾਨੂੰ ਮੇਰੀ ਪੱਤਰਕਾਰੀ 'ਚ ਕੋਈ ਕਮੀ ਲੱਗਦੀ ਹੈ? ਨਹੀਂ। ਤੇ ਫਿਰ ਜਿਹੜੇ ਉਹਨੇ ਚਾਰ ਕੁ ਕੱਲ ਇਕੱਠੇ ਕੀਤੇ ਸੀਗੇ, ਜਿਨ੍ਹਾਂ ਦੇ ਵਿੱਚੋਂ ਮੈਂ ਕਹਿੰਦੀ ਆ ਜਿਹੜੇ ਆਗੂ ਹੈ, ਕੋਈ ਆਗੂ ਕਿਸੇ ਜਥੇਬੰਦੀ ਦਾ ਕਰਪਟ ਹੋ ਸਕਦਾ, ਤੇ ਮੈਂ ਜਦੋਂ ਵੀ ਬੋਲੀ ਆ ਕਰਪਟ ਆਗੂਆਂ ਖਿਲਾਫ ਬੋਲੀ ਆ, ਉਹ ਭਲਾ ਕਿਸੇ ਪਾਰਟੀ ਦੇ ਹੋਣ, ਭਲਾ ਉਹ ਕਿਸੇ ਵੀ ਧਾਰਮਿਕ ਜਥੇਬੰਦੀ ਦੇ ਹੋਣ ਜਾਂ ਕਿਸਾਨ ਜਥੇਬੰਦੀ ਦੇ ਹੋਣ, ਤੇ ਉਹਨਾਂ ਮਗਰ ਆਏ ਲੋਕਾਂ ਨੂੰ ਝੂਠ ਬੋਲ ਕੇ ਸੱਦਿਆ ਗਿਆ ਕਿ ਪੱਤਰਕਾਰ ਤੇ ਸਰਕਾਰ ਨੇ ਪਰਚਾ ਕਰਾਇਆ। ਮੈਂ ਕਹਿੰਦੀ ਆ ਸਰਕਾਰ ਲੱਖ ਗੰਦੀ ਆ, ਸਰਕਾਰ ਦੇ ਵਿਰੁੱਧ ਮੈਂ ਵੀ ਖਬਰਾਂ ਚਲਾਉਣੀ ਆ, ਮੈਂ ਵੀ ਭਗਵੰਤ ਮਾਨ ਨੂੰ ਸਵਾਲ ਕਰਦੀ ਆ, ਮੈਂ ਵੀ ਉਹਦੇ ਨੁਮਾਇੰਦਿਆਂ ਨੂੰ ਸਵਾਲ ਕਰਦੀ ਆ, ਮੈਂ ਵੀ ਮੰਗਦੀ ਆ ਇਨਸਾਫ ਪੰਜਾਬ ਦੇ ਲੋਕਾਂ ਲਈ। ਪਰ ਜਿਹੜੇ ਬੰਦੇ ਕੱਲ ਆਏ ਸੀ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦੀ ਆ ਕਿ ਜਿਹੜੇ ਨਾਲ ਲਿਆਏ ਸੀ ਉਹਨਾਂ ਨੂੰ ਘੱਟੋ ਘੱਟ ਮਸਲਾ ਤਾਂ ਦੱਸ ਦਿੰਦੇ, ਘੱਟੋ ਘੱਟ ਇਹ ਤਾਂ ਦੱਸ ਦਿੰਦੇ ਕਿ ਅਸੀਂ ਕਿਹਦੇ ਹੱਕ 'ਚ ਆਏ ਆ। ਪੁੱਛੋ, ਇੱਥੇ ਠਾਠਾ ਮਾਰਦਾ ਅੱਜ ਗਿਣਤੀ ਨਹੀਂ ਹੁੰਦੀ, ਹਜ਼ਾਰਾਂ ਲੱਖਾਂ ਦਾ ਇਕੱਠ ਹੈ। ਪੁੱਛੋ ਲੋਕਾਂ ਨੂੰ ਜਾ ਕੇ ਕਿ ਕਿਹਦੇ ਮਸਲੇ 'ਚ ਆਏ ਹੋ, ਕਿਹਦੇ ਮਸਲੇ 'ਚ ਆਏ ਹੋ ਬਈ ਤੁਸੀਂ?
ਕਾਹਦਾ ਮਸਲਾ ਜੀ ਇਹ? ਕਿਹਨੇ ਠੱਗੀ ਮਾਰੀ ਹੈ ਜੀ?
ਸਾਥੀ ਹੁਕਮ ਚੰਦ ਉਹਨਾਂ ਨੇ।
ਉਹਦੇ ਨਾਲ ਸਾਥ ਕੌਣ ਦੇ ਰਿਹਾ ਜੀ?
ਮਨਿੰਦਰਜੀਤ
ਹੁਣ ਬੋਲੋ। ਟੋਲਾ, ਠੱਗੂ ਟੋਲਾ, ਠੱਗੂ ਟੋਲਾ। ਆ ਉਹ ਮੁੰਡੇ ਦੀ ਮਾਂ ਹੈ ਜਿਹੜਾ ਇਸ ਜਹਾਨੋਂ ਰੁਖਸਤ ਹੋ ਗਿਆ। ਇੱਕ ਟਰੈਕਟਰ ਆਪਦੀ ਕਮਾਈ ਦਾ ਸਾਧਨ ਆਪਦੇ ਟੱਬਰ ਨੂੰ ਦੇ ਕੇ ਗਿਆ ਸੀ ਵੀ ਮੇਰੇ ਮਗਰੋਂ ਕਿਸੇ ਵੱਲ ਝਾਕਣ ਨਾ। ਇਹ ਵੱਡੇ ਮਜ਼ਦੂਰ ਹਿਤੈਸ਼ੀ ਬਣੇ ਫਿਰਦੇ ਹੋ, ਅੱਜ ਤੁਹਾਨੂੰ ਇਹ ਮਜ਼ਦੂਰ ਨਹੀਂ ਦਿਸੀ? ਤੁਸੀਂ ਦੂਜਿਆਂ ਤੇ ਸਵਾਲ ਚੱਕਦੇ ਹੋ ਵੀ ਇਹ ਮਜ਼ਦੂਰ ਵਿਰੋਧੀ ਆ। ਦੱਸੋ ਕਿਹੜੇ ਮਜ਼ਦੂਰ ਦੇ ਵਿਰੁੱਧ ਚੱਲੀ ਆ ਮੈਂ? ਜੇ ਕੋਈ ਗਲਤ ਹੈ ਤੇ ਉਹ ਗਲਤ ਹੈ, ਭਲਾਂ ਦੀ ਉਹ ਮੇਰਾ ਸਕਾ ਪਿਓ ਆ, ਉਹ ਗਲਤ ਹੈ। ਜੇ ਗਲਤ ਹੈ ਤਾਂ ਗਲਤ ਹੈ। ਮੈਂ ਜੁਰਤ ਰੱਖਦੀ ਆ ਇਹ ਗੱਲ ਕਹਿਣ ਦੀ। ਅੱਜ ਹਜ਼ਾਰਾਂ ਦਾ ਇਕੱਠ ਹੈ, ਤੁਹਾਡੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਮੈਂ ਲੈਣੀ ਆ, ਤੁਹਾਨੂੰ ਕੋਈ ਉਂਗਲ ਨਹੀਂ ਲਾਊਗਾ। ਆ ਕੇ ਇੱਥੇ ਮੇਰੇ ਸਵਾਲਾਂ ਦਾ ਜਵਾਬ ਦਿਓ। ਕਾਹਦਾ ਡਰ ਸੀ ਤੁਹਾਨੂੰ? ਕੀ ਲੱਗਦਾ ਇਹਨਾਂ ਨੂੰ ਮੇਰੇ ਤੋਂ ਕਾਹਦਾ ਡਰ ਸੀ?
ਸੱਚ ਤੋਂ ਡਰ ਹੁੰਦਾ ਹੀ ਹੈ ਜੀ, ਝੂਠ ਨੂੰ, ਸੱਚ ਤੋਂ ਝੂਠ ਨੂੰ ਡਰ ਹਮੇਸ਼ਾ ਹੁੰਦਾ।
ਕੀ ਮੈਂ ਕੱਲ ਕੋਈ ਅਸਲਾ ਲੈ ਕੇ ਆਈ ਸੀ? ਕੀ ਮੈਂ ਕੋਈ ਇੱਥੇ ਆ ਕੇ ਹੰਗਾਮਾ ਕੀਤਾ ਸੀ? ਤੇ ਫਿਰ ਚੌਵੀ ਘੰਟਿਆਂ 'ਚ ਮਹਾਰਾਜ ਦੀ ਐਸ ਅਕਲ ਨੂੰ ਅਜੇ ਵੀ ਸਮਝੋ। ਤੁਸੀਂ ਕਦੇ ਆਮ ਆਦਮੀ ਦੇ ਪੋਸਟਰ ਲਾਉਂਦੇ ਰਹੇ ਹੋ, ਅੱਜ ਤੁਸੀਂ ਉਹਦੇ ਵਿਰੋਧੀ ਹੋ। ਕਦੇ ਤੁਸੀਂ ਪੱਤਰਕਾਰ ਰਹੇ ਹੋ, ਲੋਕ ਤੁਹਾਡੀ ਇਮਾਨਦਾਰੀ ਦੀਆਂ ਚੀਖਾਂ ਪਾਉਂਦੇ ਆ, ਤੇ ਅੱਜ ਆ ਲੋਕ ਤੁਹਾਡੀ ਇਮਾਨਦਾਰੀ ਪੱਤਰਕਾਰੀ ਦੇ ਵਿਰੁੱਧ ਆਇਆ। ਦੇਖੋ ਕੀ ਲਿਖਿਆ ਹੈ, ਦੇਖੋ ਤਖਤੀਆਂ ਤੇ ਕੀ ਲਿਖਿਆ, ਠੱਗ ਟੋਲਾ ਮੁਰਦਾਬਾਦ। ਆ ਆ ਤੁਹਾਡੀ ਅਸਲੀਅਤ, ਪਛਾਣੋ ਇਹਨੂੰ। ਅਜੇ ਵੀ ਜੇ ਬਚੇ ਰਹਿਣਾ ਚਾਹੁੰਦੇ ਹੋ ਨਾ ਅਜੇ ਵੀ, ਤੇ ਮੈਂ ਕਹਿੰਦੀ ਆ ਹੱਕ ਸੱਚ ਦੀ ਗੱਲ ਕਰੋ, ਸੱਚਾ ਕੋਈ ਵੀ ਹੋਵੇ। ਮੈਨੂੰ ਜੈਤੋ ਦੇ ਨੇੜੇ ਤੇੜੇ ਕੋਈ ਵੀ ਬੰਦਾ ਸੱਦ ਲੇ ਤੇ ਮੈਂ ਕਦੇ ਆਖਿਆ ਹੋਵੇ ਕਿ ਤੇਰੀ ਜਾਤ ਆ ਹੈ ਤੇ ਮੈਂ ਨਹੀਂ ਤੇਰੀ ਗੱਲ ਸੁਣਦੀ, ਇੱਕ ਰਿਕਾਰਡਿੰਗ ਦਿਖਾ ਦਿਓ ਮੇਰੀ। ਕਿਸੇ ਕਿਸਾਨ ਨੂੰ ਮੈਂ ਆਖਿਆ ਹੋਵੇ ਕਿ ਤੂੰ ਭਾਈ ਜੱਟ ਆ, ਮੈਂ ਤੇਰੀ ਗੱਲ ਨਹੀਂ ਸੁਣਦੀ, ਕਿਸੇ ਨੂੰ ਵੀ ਆਖਿਆ ਹੋਵੇ, ਕਦੇ ਵੀ ਆਖਿਆ ਹੋਵੇ, ਇਹ ਸਾਬਿਤ ਕਰਨ। ਗੱਲ ਗੱਲ ਤੇ ਵਕਾਊ ਗੋਦੀ, ਕੁੜੀ ਨੂੰ ਗੋਦੀ ਸ਼ਬਦ ਵਰਤਣਾ ਕਿੰਨਾ ਗਲਤ ਹੈ। ਗੋਦੀ ਦਾ ਅਰਥ ਕੀ ਹੁੰਦਾ? ਗੋਦੀ ਪਤਾ ਤੁਹਾਨੂੰ? ਬੁੱਕਲ ਨੂੰ ਗੋਦੀ ਕਹਿੰਦੇ ਆ, ਬੁੱਕਲ ਨੂੰ ਗੋਦੀ ਕਿਹਾ ਜਾਂਦਾ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਫਿਰ ਤੁਸੀਂ ਜੇ ਗੱਲ ਕਹੀ ਸੀ ਆ, ਮੈਂ ਮਾਈਕ ਦੇਵਾਂਗੀ ਤੁਹਾਨੂੰ, ਆ ਜਾਓ, ਮਾਈਕ ਦੇਵਾਂਗੀ। ਜੇ ਲਾਈਵ ਦੇਖ ਰਹੇ ਹੋ ਨਾ, ਮਾਈਕ ਦੇਵਾਂਗੀ। ਮੈਂ ਇੱਕ ਪਿਓ ਦੀ ਧੀ ਨਹੀਂ ਜੇ ਤੁਹਾਨੂੰ ਮਾਈਕ ਨਾ ਦੇਵਾਂ, ਤੁਹਾਨੂੰ ਬੋਲਣ ਦਾ ਪੂਰਾ ਅਧਿਕਾਰ ਦੇਵਾਂਗੀ। ਪਰ ਤੁਸੀਂ ਕੀ ਕੀਤਾ? ਆਪਦੀ ਗੱਲ ਕਹਿ ਕੇ ਮੁਰਦਾਬਾਦ ਮੁਰਦਾਬਾਦ। ਅੱਜ ਤੁਸੀਂ ਕਹਿ ਲਓ ਭਾਈ, ਜਿਹਨੂੰ ਵੀ ਕਹਿਣਾ ਮੈਂ ਆਜ਼ਾਦੀ ਦਿੰਨੀ ਆ। ਜਿਹੜੇ ਵੀ ਕਿਤੇ ਨਾਲ ਲੋਕ ਇੱਥੇ ਆਏ ਆ, ਜੁਰਤ ਰੱਖਦੀ ਆ ਮੈਂ ਇਹਨਾਂ ਲੋਕਾਂ 'ਚ ਖੜਨ ਦੀ, ਕਿਉਂਕਿ ਮੈਂ ਇਹਨਾਂ ਨਾਲ ਖੜਦੀ ਆ। ਕੀ ਗੁਨਾਹ ਕਰਤਾ ਸੀ ਮੈਂ? ਇਹਦੀ ਇਹਦਾ ਪੱਖ ਕਿਉਂ ਨਹੀਂ ਵਿਖਾਇਆ? ਮੈਂ ਵੀ ਹੁਕਮ ਚੰਦ ਨਾਲ ਖੜ ਜਾਂਦੀ, ਪਰ ਜੇ ਇਹਦਾ ਪੱਖ ਮੈਂ ਨਾ ਸੁਣਿਆ ਹੁੰਦਾ। ਮੇਰੀ ਆਦਤ ਆ, ਮੈਂ ਦੋਨੇ ਪੱਖ ਸੁਣ ਕੇ ਫੇਰ ਬੋਲਦੀ ਆ। ਹੋਰ ਕੋਈ ਬੁਲਾਰਾ ਬੋਲਣਾ ਚਾਹੁੰਦਾ ਤਾਂ ਬੋਲ ਲੈ ਜੀ।
ਅਸੀਂ ਹੁਣ।